ਪੱਕਾ ਪਾਈ ਬੈਠੇ ਹੋਗੇ, ਗਰੀਬਾਂ ਨੂੰ ਇੱਥੇ ਕਣਕ ਨਹੀਂ ਮਿਲਦੀ ਹੈਗੀ, ਤੁਸੀਂ ਜਾ ਕੇ ਉੱਥੇ ਬੋਰੀਆਂ ਲੈ ਕੇ ਖੜ ਜਾਂਦੇ ਹੋ।
ਕਿਉਂ, ਸਾਨੂੰ ਤਾਂ ਸਰਕਾਰ ਦਿੰਦੀ ਐ, ਤੇਰਾ ਕੀ ਢਿੱਡ ਦੁਖਦਾ? ਕਿਸੇ ਨੂੰ ਮਿਲੇ ਚਾਹੇ ਨਾ ਮਿਲੇ, ਅਸੀਂ ਕੀ ਕਿਸੇ ਦਾ ਠੇਕਾ ਲਿਆ?
ਠੇਕਾ ਤਾਂ ਤੁਹਾਨੂੰ ਮੈਂ ਦਿੰਨਾ, ਕੋਈ ਨਹੀਂ, ਅੱਜ ਵਧਾ ਕੇ ਦੇ ਕੇ ਜਾਊਂ। ਮੈਂ ਲਾਉਣਾ ਵੱਡੇ ਸਾਹਿਬ ਨੂੰ ਫੋਨ। ਹੈਲੋ।
ਵੇ ਆ ਜਾ, ਤੇਰੀਆਂ ਕੀ ਲੱਤਾਂ 'ਚ ਜੋੜ ਪਿਆ?
ਸਾਹਿਬ ਜੀ, ਸਾਹਿਬ ਜੀ, ਇੱਕ ਮਿੰਟ ਰੱਖਿਓ ਜੀ ਹੋਲਡ। ਆ ਫੜੋ ਜੀ ਮਾੜਾ ਜਿਹਾ। ਸਾਹਿਬ ਜੀ, ਜਿਹੜਾ ਨੰਬਰਦਾਰ ਦੇ ਮੈਂ ਘਰੇ ਖੜਾ ਜੀ, ਇਹ ਤਾਂ ਵਿਚਾਰੇ ਐਸਸੀ ਭਾਈਚਾਰੇ ਚੋਂ ਨੇ ਜੀ। ਹੋਰ ਜੀ, ਇਹ ਤਾਂ ਆਪਾਂ ਨੂੰ ਊਈਂ ਇਤਲਾਹ ਦੇਤੀ ਜੀ। ਕਿਵੇਂ ਜੀ? ਵੀ ਨੰਬਰਦਾਰ ਕਿਉਂ ਕਹਿੰਦੇ ਨੇ? ਉਹ ਇਹ ਤਾਂ ਨੰਬਰਦਾਰ ਇਹਨੂੰ ਤਾਂ ਕਹਿੰਦੇ ਨੇ ਜੀ, ਤਾਂ ਹਰੇਕ ਦੇ ਘਰੇ ਜਾ ਕੇ ਨੰਬਰਦਾਰੀ ਜੀ ਘੋਟਣ ਲੱਗ ਜਾਂਦਾ ਹੈਗਾ, ਤਾਂ ਕਰਕੇ ਇਹਨੂੰ ਨੰਬਰਦਾਰ ਕਹਿਣ ਲੱਗ ਗਏ ਜੀ। ਇਹ ਤਾਂ ਵਿਚਾਰੇ ਬਾਹਲੇ ਗਰੀਬ ਨੇ ਜੀ, ਕੀ ਦੱਸਾਂ ਜੀ ਮੈਂ ਤੁਹਾਨੂੰ। ਇਹਨਾਂ ਦਾ ਤਾਂ ਮੈਂ ਕਹਿਣਾ ਜਮੀ ਨਹੀਂ ਸਰਦਾ ਜੀ, ਬਾਹਲੇ ਗਰੀਬ ਨੇ, ਇਹਨਾਂ ਕੋਲੇ ਤਾਂ ਵਿਚਾਰਿਆਂ ਕੋਲੇ ਖਾਣ ਨੂੰ ਵੀ ਨਹੀਂ ਹੈਗਾ ਕੁਛ।
ਮਾੜਾ ਜਿਹਾ ਅੰਦਰ ਚੱਲੋ, ਅੰਦਰ।
ਇੱਕ ਮਿੰਟ ਜੀ, ਮੈਂ ਮਾੜਾ ਜਿਹਾ ਇਹਨਾਂ ਦੇ ਨਾ ਘਰ-ਬਾਰ ਦੇਖ ਆਵਾਂ ਜੀ ਵਿਚਾਰਿਆਂ ਦਾ, ਕਹਿੰਦੇ ਸੱਤਾਂ ਸੁੱਤਾਂ ਵੀ ਬਾਹਲੀਆਂ ਟੁੱਟੀਆਂ ਹੋਈਆਂ ਨੇ ਜੀ। ਮੈਂ ਮਾੜਾ ਜਿਹਾ ਤੁਹਾਨੂੰ ਇਤਲਾਹ ਦਿੰਨਾ ਜੀ, ਜੇ ਪਤਾ ਗੱਲ ਕੀ, ਜੇ ਨਹੀਂ ਯਕੀਨ ਆਉਂਦਾ ਵੀਡੀਓ ਕਾਲ ਕਰ ਲਓ ਜੀ। ਐ ਨਹੀਂ ਜੀ, ਜੇ ਵੀਡੀਓ ਕਾਲ ਕਰਨੀ ਹੈ ਵੀਡੀਓ ਕਾਲ ਕਰ ਲਓ ਜੀ, ਜਾਂ ਯਕੀਨ ਕਰਿਆ ਕਰੋ ਜਾਂ ਫਿਰ ਮੈਨੂੰ ਭੇਜਿਆ ਨਾ ਕਰੋ ਜੀ। ਇਹ ਗੱਲ ਥੋੜੂ ਹੈ ਜੀ ਕੋਈ। ਮੈਂ ਮਾੜਾ ਸੱਤਾਂ ਦੇਖ ਕੇ ਤੁਹਾਨੂੰ ਇਨਫੋਰਮੇਸ਼ਨ ਦਿੰਨਾ ਜੀ। ਹਾਂ ਜੀ ਹਾਂ, ਮੈਂ ਮਾੜੀਆਂ ਸੱਤਾਂ ਦੇਖ ਲਾਂ ਇਹਨਾਂ ਦੀਆਂ ਜੀ। ਚਲੋ ਜੀ।
ਸਾਹਿਬ ਜੀ, ਫੋਨ ਆ ਗਿਆ ਜੀ ਤੁਹਾਡਾ।
ਇੱਕ ਤਾਂ ਯਾਰ ਇਹ ਬਾਹਲਾ ਲਹੂ ਪੀਂਦੇ ਨੇ ਯਾਰ, ਘਰੇ ਤਾਂ ਨਹੀਂ। ਓਏ, ਸਾਹਿਬ ਦਾ ਫੋਨ ਆ ਗਿਆ, ਵਿੱਚ ਨਾ ਬੋਲਿਓ। ਹੈਲੋ, ਹਾਂ ਜੀ ਸਾਹਿਬ ਜੀ। ਉਹ ਉੱਥੇ ਹੀ ਬੈਠਾਂਗਾ ਜੀ, ਉਹਨਾਂ ਦੀਆਂ ਸੱਤਾਂ ਦੇਖ ਰਿਹਾਂਗਾ। ਉਹ ਫਰਸ਼ ਤਾਂ ਸਾਰੇ ਕੱਚੇ ਫਰਸ਼ ਨੇ ਜੀ, ਕੱਚਾ ਵਿਹੜਾ ਹੈਗਾ, ਕੰਧਾਂ ਵੀ ਕੱਚੀਆਂ ਨੇ ਜੀ ਵਿਚਾਰਿਆਂ ਦੀਆਂ, ਕੋਈ ਪਲਾਸਟਰ ਨਹੀਂ ਕਿਤੇ, ਵਿਚਾਰੇ ਟੀਪ ਟਪੱਲੇ ਨਾਲ ਕੰਮ ਸਾਰਦੇ ਨੇ ਜੀ। ਆਈਂ ਨਹੀਂ ਮੈਂ ਆਉਂਦਾ ਹੁੰਦਾ ਜੀ ਡਿਊਟੀ ਕਰਨ ਦਾ ਨਾ, ਤੁਸੀਂ ਮੇਰੇ ਤੇ ਯਕੀਨ ਨਹੀਂ ਕਰਦੇ ਹੈਗੇ, ਯਕੀਨ ਵੀ ਕਰੋ। ਓਹੋ ਬਾਬਾ ਗੁਰੂ, ਇਹ ਤਾਂ ਇਹਦੇ ਨਾਲ ਦੇ 20-25 ਘਰ ਹੋਰ ਨੇ ਜੀ। ਤੁਸੀਂ ਮੈਨੂੰ ਇਹਨਾਂ ਦੀ 20-25 ਘਰਾਂ ਦੀ ਸੇਵਾ ਸੰਭਾ ਦਿਓ ਜੀ, ਮੈਂ ਇਹਨਾਂ ਨੂੰ ਆਪਦੇ ਤਨਖਾਹ ਚੋਂ ਰੁਪਈਏ ਕਟਾ ਦਿਆ ਕਰੂੰਗਾ ਜੀ। ਪਤਾ ਕੀ ਗੱਲ ਆ, ਮੈਂ ਵੀ ਸੇਵਾ ਕਰਨੀ ਚਾਹੁੰਦਾ ਜੀ, ਵੀ ਲੈ ਕੇ ਕੀ ਜਾਣਾ ਦੁਨੀਆ ਤੋਂ ਜੀ। ਹੋਰ ਜੀ, ਇੱਕ ਮਿੰਟ ਮਾੜਾ ਜਿਹਾ ਤੁਸੀਂ ਨਾ ਮੈਨੂੰ ਹੋਲਡ ਰੱਖੋ ਜੀ, ਮੈਂ ਇਹਨੂੰ ਹੋਰ ਪੁੱਛਦਾ, ਜੇ ਕੋਈ ਤਕਲੀਫ ਹੈਗੀ ਤਾਂ ਠੀਕ ਹੈ ਜੀ, ਨਹੀਂ ਫਿਰ ਮੈਂ ਇਹਨਾਂ ਨਾਲ ਗੱਲਬਾਤ ਕਰਕੇ ਮੈਂ ਨਿਪਟਾ ਕੇ ਆਉਣਾ ਜੀ ਕੰਮ। ਮੈਨੂੰ ਐਂ ਦੱਸੋ ਓਏ, ਜਿਹੜੇ ਆ ਮੇਰੀ ਜੇਬ 'ਚ ਪਾਏ ਨੇ ਕਿੰਨੇ ਰੁਪਈਏ ਸੀਗੇ?
50,000 ਆ ਪੂਰਾ।
50 ਗਾ? ਐਂ ਕਰ, 50,000 ਹੋਰ ਪਾ ਦੋ, ਸਿੱਧੀਆਂ ਮਿੱਲ ਚੋਂ ਗੱਡੀਆਂ ਗੋਦਾਮ ਚੋਂ ਤੁਹਾਡੇ ਘਰੇ ਆਉਣਗੀਆਂ ਕਣਕ ਦੀਆਂ।